ਸਰ, ਅੱਜ ਫੁੱਲਾਂ ਵਾਲੀ ਮਾਤਾ ਜੀ ਦੇ ਦਰਬਾਰ ਤੇ ਪਹੁੰਚੇ ਹੋ, ਅੱਜ
ਦੇਖੋ ਜੀ, ਅੱਜ ਅਸੀਂ ਮੰਦਰ ਮਾਤਾ ਫੁੱਲਾਂ ਵਾਲੇ ਮਾਤਾ ਜੀ ਦੇ ਚਰਨਾਂ ਦੇ ਵਿੱਚ ਆਏ ਹਾਂ ਸੰਗਤ ਦੇ ਰੂਪ ਦੇ ਵਿੱਚ, ਔਰ ਸਾਡੇ ਨਾਲ ਸ਼ਹਿਰ ਦੀਆਂ ਬਹੁਤ ਸਤਿਕਾਰਤ ਸ਼ਖਸੀਅਤਾਂ ਨੇ, ਸਾਡੇ ਮਾਰਕੀਟ ਕਮੇਟੀ ਦੇ ਚੇਅਰਮੈਨ ਭਾਰਤ ਭੂਸ਼ਣ ਸ਼ਰਮਾ ਜੀ। ਇਹ ਇੱਥੇ ਬਹੁਤ ਵਾਰੀ ਆਉਣ ਦਾ ਮੌਕਾ ਮਿਲਦਾ ਔਰ ਲੰਬੇ ਸਮੇਂ ਤੋਂ ਇਹ ਇੱਕ ਰੂਹਾਨੀਅਤ ਦਾ ਕੇਂਦਰ ਬਣ ਗਿਆ। ਔਰ ਮੈਂ ਇਹ ਮਹਿਸੂਸ ਕਰਨਾ ਕਿ ਜਿਸ ਤਰੀਕੇ ਨਾਲ ਮਾਤਾ ਜੀ ਨੇ ਆਪਣੀ ਜ਼ਿੰਦਗੀ ਢਾਲ ਕੇ, ਬਹੁਤ ਹੀ ਔਖਾ ਰਾਹ ਹੈ ਆਪਣੀ ਲਾਈਫ ਨੂੰ ਡਿਸਿਪਲਿਨ ਰੱਖਣਾ, ਪਰਮੇਸ਼ਵਰ ਦੀ ਰਜ਼ਾ 'ਚ ਰਹਿਣਾ ਔਰ ਗੁਰੂ ਚਰਨਾਂ ਦੇ ਵਿੱਚ ਆਪਣੇ ਆਪ ਨੂੰ ਸਮਰਪਿਤ ਕਰਨਾ, ਇਹ ਇੱਕ ਸੌਖਾ ਕੰਮ ਨਹੀਂ ਹੈਗਾ। ਪਿਛਲੇ ਕਈ ਸਾਲਾਂ ਤੋਂ ਇਸ ਇਲਾਕੇ ਦੇ ਵਿੱਚ ਰੂਹਾਨੀਅਤ ਦਾ ਸੁਨੇਹਾ ਜਿਹੜਾ ਉਹ ਪਹੁੰਚਾ ਰਹੇ ਨੇ। ਔਰ ਅੱਜ ਹਨੂੰਮਾਨ ਜੀ ਮਹਾਰਾਜ ਦੀ ਪ੍ਰਕਾਸ਼ ਉਤਸਵ ਵੀ ਹੈ, ਉਹਨਾਂ ਦੀ ਜਯੰਤੀ ਵੀ ਹੈ। ਸੋ ਉਸ ਉਪਲਕਸ਼ ਦੇ ਵਿੱਚ ਅੱਜ ਫੇਰ ਉਹਨਾਂ ਦਾ ਗੁਣਗਾਨ, ਉਹਨਾਂ ਦੀ ਆਰਾਧਨਾ, ਉਹਨਾਂ ਦੀ ਪੂਜਾ ਇਲਾਕੇ ਦੇ ਵਾਸੀ ਮਿਲ ਕੇ ਇਹਨਾਂ ਦੀ ਰਹਿਨੁਮਾਈ ਥੱਲੇ ਮਾਤਾ ਜੀ ਦੇ ਕਰਨੀ ਆ। ਸੋ ਪਰਮੇਸ਼ਵਰ ਕਿਰਪਾ ਕਰੇ। ਮਹਾਵੀਰ ਜੀ ਦੀ ਆਪਣੀ ਜ਼ਿੰਦਗੀ ਤਿਆਗ, ਤਪੱਸਿਆ, ਅਟੂਟ ਆਸਥਾ ਭਗਵਾਨ ਰਾਮ ਦੇ ਵਿੱਚ ਉਹਨਾਂ ਦੀ, ਬਹੁਤ ਕੁਝ ਉਹਨਾਂ ਦੀ ਜ਼ਿੰਦਗੀ ਤੋਂ ਸਿੱਖਣ ਨੂੰ ਮਿਲਦਾ। ਔਰ ਜਿਸ ਵਕਤ ਕਿਤੇ ਜ਼ਿੰਦਗੀ 'ਚ ਮੁਸ਼ਕਲ ਆਵੇ ਤੇ ਹਨੂੰਮਾਨ ਚਾਲੀਸਾ ਦਾ ਪਾਠ ਕਰ ਲਓ ਤੇ ਮਨ ਨੂੰ ਬੜੀ ਸ਼ਾਂਤੀ ਔਰ ਰੋਸ਼ਨੀ ਮਿਲਦੀ ਆ। ਸੋ ਮੈਂ ਇੱਕੋ ਹੀ ਬੇਨਤੀ ਕਰੂੰਗਾ ਕਿ ਇਹ ਦਿਨ ਮਨਾਉਣ ਦਾ ਤਾਂ ਹੀ ਫਾਇਦਾ ਵੀ ਜੇ ਆਪਣੀ ਜ਼ਿੰਦਗੀ ਦੇ ਵਿੱਚ ਉਹਨਾਂ ਗੁਣਾਂ ਨੂੰ ਅਪਣਾਈਏ, ਤਾਂ ਹੀ ਅਸੀਂ ਇੱਕ ਸਫਲ ਜ਼ਿੰਦਗੀ ਬਿਤਾ ਸਕਦੇ ਹਾਂ। ਔਰ ਉਹਨਾਂ ਗੁਣਾਂ ਨੂੰ ਲੈ ਕੇ ਜਿਸ ਵਕਤ ਆਪਾਂ ਸਮਾਜ ਦੇ ਵਿੱਚ ਵਿਚਰਾਂਗੇ, ਤਾਂ ਇੱਕ ਚੰਗੇ ਸਮਾਜ ਦੀ ਸਿਰਜਣਾ ਕਰ ਸਕਾਂਗੇ। ਇੱਕ ਵਾਰੀ ਫੇਰ ਸਾਰੇ ਇਲਾਕਾ ਵਾਸੀਆਂ ਨੂੰ ਹਨੂੰਮਾਨ ਜੀ ਦੀ ਇਸ ਪ੍ਰਕਾਸ਼ ਉਤਸਵ ਔਰ ਜਯੰਤੀ ਦੇ ਉੱਪਰ ਆਪਣੇ ਵੱਲੋਂ ਸ਼ੁਭਕਾਮਨਾਵਾਂ ਤੇ ਮੁਬਾਰਕਾਂ। ਔਰ ਮਾਤਾ ਜੀ, ਤੁਹਾਡਾ ਧੰਨਵਾਦ, ਤੁਸੀਂ ਸਾਡੇ ਇਲਾਕੇ ਦੇ ਵਿੱਚ ਲੋਕਾਂ ਨੂੰ ਪਰਮੇਸ਼ਵਰ ਦੇ ਨਾਲ ਜੋੜ ਕੇ ਇੱਕ ਚੰਗਾ ਮਾਹੌਲ ਇਸ ਇਲਾਕੇ ਦੇ ਵਿੱਚ ਬਣਾ ਕੇ ਦੇ ਰਹੇ ਹੋ। ਉਹਦੇ ਵਾਸਤੇ ਵੀ ਇਲਾਕੇ ਵੱਲੋਂ ਤੁਹਾਡਾ ਕੋਟ ਕੋਟ ਧੰਨਵਾਦ। ਪਰਮੇਸ਼ਵਰ ਕਿਰਪਾ ਕਰੇ। ਭਗਵਾਨ ਰਾਮ ਦੀ ਜ਼ਿੰਦਗੀ ਹਮੇਸ਼ਾ ਪ੍ਰੇਰਨਾ ਦਾ ਸਰੋਤ ਹੈ ਸਾਡੇ ਸਾਰਿਆਂ ਲਈ। ਉਹਨਾਂ ਦੇ ਰਸਤੇ ਤੇ ਚੱਲਦੇ ਹੋਏ ਇੱਕ ਚੰਗੇ ਸਮਾਜ ਦੀ ਸਿਰਜਣਾ ਕਰੀਏ।
ਅੱਜ ਬਹੁਤ ਪਵਿੱਤਰ ਮਹਾਤਮ ਹੈ, ਸ਼੍ਰੀ ਹਨੂੰਮਾਨ ਜੀ ਮਹਾਰਾਜ ਦਾ ਜਨਮ ਉਤਸਵ ਹੈ, ਪੂਰਨਮਾਸ਼ੀ ਦਾ ਦਿਨ ਹੈ, ਥੋੜੀ ਦੇਰ ਬਾਅਦ ਸੰਕ੍ਰਾਂਤੀ ਸ਼ੁਰੂ ਹੋ ਜਾਣੀ ਹੈ। ਔਰ ਦਰਬਾਰ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਜਿਹੜਾ ਹੈ ਜਾਗਰਣ ਭੰਡਾਰਾ ਹੋ ਰਿਹਾ, ਸੰਤ ਸੰਮੇਲਨ ਹੋ ਰਿਹਾ, ਜਿਸ ਵਿੱਚ ਦੂਰੋਂ ਦੂਰੋਂ ਸੰਤ ਮਹਾਤਮਾ ਦਰਬਾਰ ਦੇ ਵਿੱਚ ਆ ਰਹੇ ਨੇ। ਔਰ ਸ਼ਿਵਰਾਤਰੀ ਵਾਲੀ ਰਾਤ ਤੋਂ ਜਿਹੜਾ ਹੈ ਸ਼ਿਵ ਮਹਾਰਾਜ ਦੀ ਪੂਜਾ, ਸ਼ਿਵ ਸ਼ਕਤੀ ਦੀ ਪੂਜਾ ਕਰਨ ਉਪਰੰਤ ਹਵਨ ਸ਼ੁਰੂ ਕੀਤੇ ਜਾਂਦੇ ਨੇ, ਜਿਹੜੇ ਰੋਜ਼ਾਨਾ ਹਵਨ ਹੁੰਦੇ ਨੇ ਸਵਾ ਮਹੀਨਾ। ਔਰ ਉਹਨਾਂ ਹਵਨਾਂ ਦੀ ਅੱਜ ਪੂਰਨ ਹੁਤੀ ਸੀ ਸਵੇਰੇ, ਔਰ ਉਹਨਾਂ ਦੇ ਸਮਾਪਤੀ ਦੇ ਉਪਲਕਸ਼ ਵਿੱਚ ਸਮਸਤ ਦਾ ਮੰਗਲ ਕਲਿਆਣ ਮੰਗਣ ਦੇ ਲਈ ਅੱਜ ਜਾਗਰਣ ਭੰਡਾਰਾ ਕੀਤਾ ਜਾਂਦਾ, ਜਿਸ ਵਿੱਚ ਮਾਂ ਭਗਵਤੀ ਦਾ ਗੁਣਗਾਨ, ਸ਼੍ਰੀ ਹਨੂੰਮਾਨ ਜੀ ਮਹਾਰਾਜ ਜੀ ਦਾ ਗੁਣਗਾਨ ਔਰ ਰਾਤ ਨੂੰ ਜਿਹੜੀ ਜੋਤ ਪ੍ਰਕਾਸ਼ ਹੋਏਗੀ 12 ਵਜੇ ਤੋਂ ਬਾਅਦ, ਜਿਸ ਵਿੱਚ ਦੂਰ ਦੂਰ ਤੋਂ ਸੰਗਤਾਂ ਆ ਕੇ ਆਪਣਾ ਆਪਣਾ ਸ਼ਰਧਾ ਮੁਤਾਬਕ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਹਾਜ਼ਰੀ ਲਗਾਉਂਦੀਆਂ ਨੇ। ਔਰ ਸਾਡੇ ਵਿੱਚ ਸ਼ਹਿਰ ਦੇ ਸਾਰੇ ਹੀ ਨੁਮਾਇੰਦੇ, ਸ਼ਹਿਰ ਦੀਆਂ ਸਾਰੀਆਂ ਸ਼ਖਸੀਅਤਾਂ, ਸਾਡੇ ਆਦਰਨੀਯ ਬਹਿਲ ਸਾਹਿਬ, ਬਖਸ਼ੀ ਸਾਹਿਬ, ਚੇਅਰਮੈਨ ਸਾਹਿਬ, ਡਾਕਟਰ ਸਾਹਿਬ ਔਰ ਕਾਠਗੜ੍ਹ ਮਹਾਦੇਵ ਦੇ ਪੁਜਾਰੀ ਸਾਡੇ ਵਿੱਕੀ ਜੀ, ਰਜੇਸ਼ ਅਗਰਵਾਲ, ਮਤਲਬ ਸਾਰਾ ਹੀ ਸ਼ਹਿਰ ਜਿਹੜਾ ਹੈ ਮਹਾਰਾਣੀ ਨੇ ਇੰਨਾ, ਗੁਰੂ ਮਹਾਰਾਜ ਨੇ ਇੰਨਾ ਪ੍ਰੇਮ ਦਿੱਤਾ ਹੈ ਕਿ ਰਾਮ ਚੰਦਰ ਮਹਾਰਾਜ ਦੇ ਅਨੰਨਿਆ ਭਗਤ ਹਨੂੰਮਾਨ ਜੀ, ਜੇ ਉਹਨਾਂ ਦੇ ਜੀਵਨ ਨੂੰ ਹੀ ਬੰਦਾ ਸਮਝ ਲਵੇ ਤਾਂ ਫਿਰ ਕੁਝ ਹੋਰ ਸਮਝਣ ਦੀ ਜ਼ਰੂਰਤ ਨਹੀਂ ਹੈ। ਕਹਿੰਦੇ ਰਾਮ ਨਾਮ ਸੁਨਨੇ ਕੋ ਰਸੀਆ, ਤਾਂ ਪ੍ਰਭੂ ਰਾਮ ਦਾ ਗੁਣਗਾਨ ਹੈ, ਸਭ ਪਾਸੇ ਸ਼ਾਂਤੀ, ਮੰਗਲ ਦੀ, ਕਲਿਆਣ ਦੀ ਕਾਮਨਾ ਹੈ ਔਰ ਪਰਮਾਤਮਾ ਸਭ ਦੇ ਉੱਤੇ ਕਿਰਪਾ ਕਰੇ, ਇਸ ਤਰ੍ਹਾਂ ਸੰਸਾਰ ਵਿੱਚ ਸੁਖ ਸ਼ਾਂਤੀ ਬਣੀ ਰਹੇ ਔਰ ਸਭ ਦਾ ਕਲਿਆਣ।
ਬਾਕੀ ਗੱਲ ਕਰੀਏ ਤਾਂ ਗੁਰਦਾਸਪੁਰ ਸ਼ਹਿਰ ਤਿੰਨ ਤਿੰਨ ਧਾਰਮਿਕ ਪਿੰਡਾਂ ਵਿੱਚ ਵੰਡਿਆ ਜਾ ਰਿਹਾ ਹੈ। ਤੇ ਗੁਰਦਾਸਪੁਰ ਵਿੱਚ ਬਹੁਤ ਤਰ੍ਹਾਂ ਦੇ ਧਾਰਮਿਕ ਜਿਹੜੇ ਆ ਤਿਉਹਾਰ ਮਨਾਏ ਜਾ ਰਹੇ ਆ ਔਰ ਬਾਕੀ ਜਿਹੜੇ ਆ ਜ਼ਿਲ੍ਹਿਆਂ ਦੇ ਮੁਕਾਬਲੇ, ਕੀ ਕਹਿਣਾ ਚਾਹੋਗੇ, ਕਿੱਦਾਂ ਦਾ ਆਸ਼ੀਰਵਾਦ ਰਹਿੰਦਾ ਦਰਬਾਰ ਦੇ ਵਿੱਚ?
ਦੇਖੋ, ਇਹ ਤਾਂ ਕੋਆਰਡੀਨੇਸ਼ਨ ਹੁੰਦਾ ਆ ਕੁਝ ਲੋਕਾਂ ਦਾ, ਜਿਹੜੇ ਮਿਲ ਕੇ ਮਤਲਬ ਕਿਸੇ ਚੀਜ਼ ਨੂੰ ਅਗਾਂਹ ਹੋ ਕੇ ਉਹਦੀ ਸਿਰਜਣਾ ਕਰਦੇ ਨੇ। ਇਸ ਤਰ੍ਹਾਂ ਦੇ ਕਾਰਜਕ੍ਰਮਾਂ ਦੇ ਨਾਲ ਬੱਚਿਆਂ ਦੀ ਵੀ ਜਿਹੜੀ ਇਨਵੋਲਵਮੈਂਟ ਹੈ ਧਾਰਮਿਕ, ਅੱਜ ਜਿਸ ਤਰ੍ਹਾਂ ਹਨੂੰਮਾਨ ਜੀ ਮਹਾਰਾਜ ਦਾ ਜਨਮ ਦਿਨ ਹੈ, ਅਗਰ ਮਨਾਇਆ ਤੇ ਸਭ ਦੇ ਵਿੱਚ ਇੱਕ ਮਤਲਬ ਜਾ ਰਿਹਾ ਹੈ, ਸੰਦੇਸ਼ ਜਾ ਰਿਹਾ ਹੈ। ਕੱਲ੍ਹ ਵੀ ਸ਼ਹਿਰ ਦੇ ਵਿੱਚ ਇੱਕ ਭਵਯ ਸ਼ੋਭਾ ਯਾਤਰਾ ਨਿਕਲੀ, ਉੱਥੇ ਜਾਣ ਦਾ ਮੌਕਾ ਮਿਲਿਆ। ਅੱਜ ਵੀ ਸ਼ਹਿਰ ਦੇ ਵਿੱਚ ਇੱਕ ਕਾਰਜਕ੍ਰਮ ਹੈ, 15 ਤਰੀਕ ਨੂੰ ਵੀ ਸ਼ੋਭਾ, ਮਤਲਬ ਇਹ ਸ਼ੋਭਾ ਯਾਤਰਾ ਜਾਂ ਕੁਝ ਵੀ ਹੈ ਜਿਹਦੇ ਵਿੱਚ ਇੱਕ ਸਨਾਤਨ ਧਰਮ ਦੀ ਮਰਿਆਦਾ ਔਰ ਸਨਾਤਨ ਧਰਮ ਦਾ ਝੰਡਾ ਜਿਹੜਾ ਬੁਲੰਦ ਹੋ ਰਿਹਾ ਹੈ। ਔਰ ਆਉਣ ਵਾਲੇ ਸਮੇਂ ਦੇ ਵਿੱਚ ਇਸੇ ਤਰ੍ਹਾਂ ਸਨਾਤਨ ਧਰਮ ਸਭ ਧਰਮਾਂ ਨੂੰ ਆਪਸ 'ਚ ਮਿਲ ਕੇ, ਹਿੰਦੂ, ਮੁਸਲਿਮ, ਸਿੱਖ, ਈਸਾਈ, ਸਾਰਿਆਂ ਨੂੰ ਆਪਸ 'ਚ ਮਿਲ ਕੇ ਇਸ ਸੰਸਾਰ ਦੇ ਵਿੱਚ, ਇਸ ਸਮਾਜ ਦੇ ਵਿੱਚ ਸੰਰਚਨਾ ਕਰਨੀ ਪਵੇਗੀ। ਔਰ ਬਹੁਤ ਬਹੁਤ ਸ਼ੁਕਰੀਆ।
ਮੈਂ ਯੁੱਧਵੀਰ ਸਿੰਘ, ਰਾਸ਼ਟਰਪਤੀ ਦੁਆਰਾ ਸ਼ੌਰਿਆ ਚੱਕਰ ਨਾਲ ਸਨਮਾਨਿਤ ਔਰ ਸ੍ਰੀ ਗੁਰੂ ਨਾਭਾ ਦਾਸ ਮਹਾਸਮਿਤੀ ਪੰਜਾਬ ਦੇ ਪ੍ਰਧਾਨ ਹੋਣ ਦੇ ਨਾਤੇ ਅਸੀਂ ਫੁੱਲਾਂ ਵਾਲੀ ਮਾਤਾ ਜੀ ਦੇ ਦਰਬਾਰ ਅੱਜ ਆਏ ਹਾਂ। ਜਾਗਰਣ ਹੋ ਰਿਹਾ ਹੈ।
ਅੱਜ ਹਨੂਮਾਨ ਦਿਵਸ ਦਾ ਉਹਨਾਂ ਦਾ ਜਨਮ ਦਿਨ ਹੈ, ਜਿਸ ਦੇ ਉਪਲਕਸ਼ ਵਿੱਚ ਇੱਥੇ ਅੱਜ ਪ੍ਰੋਗਰਾਮ ਹੋ ਰਿਹਾ। ਔਰ ਇੱਥੇ ਹਮੇਸ਼ਾ ਹੀ ਪ੍ਰੋਗਰਾਮ ਹੁੰਦੇ ਰਹਿੰਦੇ ਨੇ, ਚਾਹੇ ਜਨਮ ਅਸ਼ਟਮੀ ਹੋਏ, ਚਾਹੇ ਸ਼ਿਵਰਾਤਰੀ ਹੋਏ, ਚਾਹੇ ਦੀਵਾਲੀ ਹੋਵੇ, ਚਾਹੇ ਨਵਾਂ ਸਾਲ ਹੋਵੇ, ਚਾਹੇ ਲੋਹੜੀ ਹੋਵੇ। ਇੱਥੇ ਦਰਬਾਰ ਦੇ ਵਿੱਚ ਇੱਕ ਸਾਲ ਦੇ ਵਿੱਚ ਪਤਾ ਨਹੀਂ ਕਿੰਨੇ ਕੁ ਪ੍ਰੋਗਰਾਮ ਹੁੰਦੇ ਰਹਿੰਦੇ ਆ ਔਰ ਅਸੀਂ ਹਮੇਸ਼ਾ ਹੀ ਆ ਕੇ ਨਤਮਸਤਕ ਹੁੰਦੇ ਆ। ਮਾਤਾ ਫੁੱਲਾਂ ਵਾਲੀ ਜੀ ਦੀ ਕਿਰਪਾ ਸਾਰੇ ਏਰੀਏ ਦੇ ਵਿੱਚ ਹੀ ਹੈਗੀ ਆ। ਹਰ ਸ਼ੋਭਾ ਯਾਤਰਾ ਦੇ ਵਿੱਚ ਮਾਤਾ ਫੁੱਲਾਂ ਵਾਲੀ ਜੀ ਬੜੇ ਸਤਿਕਾਰ ਨਾਲ ਜਾਂਦੇ ਨੇ ਔਰ ਇਹਨਾਂ ਨੂੰ ਬੜੇ ਸਵਾਗਤ ਨਾਲ ਹੀ ਅੱਗੇ ਅੱਗੇ ਚਲਾਇਆ ਜਾਂਦਾ। ਸੋ ਅੱਜ ਜਿਹੜਾ ਸਪੈਸ਼ਲ ਦਿਨ ਹੈ, ਮਹਾਵੀਰ ਜਯੰਤੀ ਪਿੱਛੇ ਮਨਾਈ ਆ, ਛੁੱਟੀ ਵੀ ਗੌਰਮੈਂਟ ਨੇ ਕੀਤੀ ਆ ਔਰ ਅੱਜ ਮਹਾਵੀਰ ਦਿਵਸ ਦੇ ਉੱਤੇ, ਜਨਮ ਦਿਨ ਦੇ ਉੱਤੇ ਮਾਤਾ ਫੁੱਲਾਂ ਵਾਲੀ ਨੇ ਵੀ ਅੱਜ ਸਾਰੀ ਸੰਗਤ ਨੂੰ ਬੁਲਾ ਕੇ ਉਹਨਾਂ ਦੇ ਜਨਮ ਦਿਨ ਦੀਆਂ ਖੁਸ਼ੀਆਂ ਮਨਾਈਆਂ ਨੇ। ਔਰ ਮੈਂ ਵੀ ਹਨੂਮਾਨ ਜੀ ਦੇ ਅੱਗੇ ਪ੍ਰਾਰਥਨਾ ਕਰਨਾ ਕਿ ਜਿਸ ਤਰ੍ਹਾਂ ਉਹਨਾਂ ਨੇ ਸਾਰੇ ਸੰਸਾਰ ਨੂੰ ਕੀ, ਭਗਵਾਨ ਦੀ ਵੀ ਹੈਲਪ ਕਰਕੇ ਉਹਨਾਂ ਦੇ ਕੰਮ ਸਵਾਰੇ ਨੇ। ਈਵਨ ਇੱਥੋਂ ਤੱਕ ਕਿ ਭਗਵਾਨ ਸ਼੍ਰੀ ਰਾਮ ਜੀ ਵੀ ਇੱਕ ਵਾਰੀ ਡੋਲ ਗਏ ਸੀ, ਜਦੋਂ ਉਹਨਾਂ ਦੇ ਛੋਟੇ ਭਰਾ ਲਕਸ਼ਮਣ ਜੀ ਨੂੰ ਬਾਣ ਲੱਗਾ ਸੀ ਔਰ ਉਹ ਵੀ ਦੁਵਿਧਾ 'ਚ ਪੈ ਗਏ ਸੀ ਕਿ ਇਹਨਾਂ ਦੀ ਜਾਨ ਕਿਸ ਤਰ੍ਹਾਂ ਬਚ ਸਕਦੀ ਹੈ। ਔਰ ਵੈਦ ਨੇ ਇੱਕ ਉਪਾਅ ਦੱਸਿਆ ਕਿ ਜੇ ਸਰਜੀਵਨ ਬੂਟੀ ਮਿਲ ਜਾਏ ਤੇ ਫਿਰ ਇਹਨਾਂ ਦੀ ਜਾਨ ਬਚ ਸਕਦੀ ਆ। ਕਿਸੇ ਨੂੰ ਪਤਾ ਨਹੀਂ ਸਰਜੀਵਨ ਬੂਟੀ ਕੀ ਆ, ਕਿੱਥੇ ਆ। ਔਰ ਉੱਥੇ ਵੀਰ ਹਨੂਮਾਨ ਜੀ ਨੇ ਜਾ ਕੇ, ਸਰਜੀਵਨ ਬੂਟੀ ਦਾ ਪਤਾ ਨਹੀਂ ਸੀ ਲੱਗਦਾ, ਸਰਜੀਵਨ ਦਾ ਮਤਲਬ ਵੀ ਸਰਜੀਵ ਕਰ ਦਿੰਦੀ ਸੀ ਔਰ ਉਹਦਾ ਇੱਕ ਖਾਸੀਅਤ ਵੀ ਉਹ ਚਮਕਦੀ ਰਹਿੰਦੀ ਸੀ। ਉਹਨਾਂ ਨੇ ਪੂਰੇ ਦਾ ਪੂਰਾ ਪਹਾੜ ਹੀ ਜਿੱਦਾਂ ਚਮਕਣੇ ਉਹੀ ਚੁੱਕ ਕੇ ਲਿਆਂਦਾ ਤੇ ਵੈਦ ਜੀ ਨੂੰ ਦਿੱਤਾ। ਵੈਦ ਜੀ ਨੇ ਉਹਨਾਂ ਨੂੰ ਸੰਜੀਵਨ ਬੂਟੀ ਸੁੰਘਾਈ ਤੇ ਲਕਸ਼ਮਣ ਦੀ ਜਾਨ ਬਚੀ। ਸੋ ਉਹਨਾਂ ਦਾ ਅੱਜ ਜਨਮ ਦਿਨ ਹੈ ਹਨੂਮਾਨ ਜੀ ਦਾ, ਜਿਹੜਾ ਪੂਰੇ ਭਾਰਤ ਵਰਸ਼ ਵਿੱਚ ਹੀ ਮਨਾਇਆ ਜਾਂਦਾ। ਉਸ ਦੇ ਉਪਲਕਸ਼ ਵਿੱਚ ਹੀ ਅੱਜ ਮਾਤਾ ਫੁੱਲਾਂ ਵਾਲੀ ਦਾ ਦਰਬਾਰ ਵੀ ਇਹ ਮਨਾਇਆ ਜਾ ਰਿਹਾ। ਇਸ ਦੇ ਨਾਲ ਹੀ ਕੱਲ੍ਹ ਲੋਹੜੀ ਦਾ ਤਿਉਹਾਰ ਵੀ ਹੈਗਾ, ਔਰ ਸੌਰੀ, ਕੱਲ੍ਹ ਵਿਸਾਖੀ ਦਾ ਤਿਉਹਾਰ ਵੀ ਹੈਗਾ। ਔਰ ਵਿਸਾਖੀ ਦਾ ਵੀ ਇੱਕ ਐਡਾ ਤਗੜਾ ਪਰਵ ਹੈ ਕਿ ਜਿੱਥੇ ਨਵੀਆਂ ਫਸਲਾਂ ਆਉਂਦੀਆਂ ਨੇ, ਇਸ ਪਾਰਟੀਕੂਲਰ ਦਿਨ ਦੇ ਉੱਤੇ ਸਰਬੰਸ ਦਾਨੀ ਜਿਹੜੇ ਸਾਡੇ ਗੁਰੂ ਗੋਬਿੰਦ ਸਿੰਘ ਜੀ ਹੋਏ ਨੇ, ਉਹਨਾਂ ਨੇ ਪੂਰਾ ਪਰਿਵਾਰ ਵਾਰ ਕੇ ਤੇ ਆਨੰਦਪੁਰ ਦੇ ਕਿਲ੍ਹੇ ਦੇ ਵਿੱਚ ਅੱਜ ਦੇ ਦਿਨ ਪੰਜ ਪਿਆਰੇ ਸਾਜ ਕੇ ਸਿੱਖ ਕੌਮ ਦਾ ਨੀਂਹ ਪੱਥਰ ਰੱਖਿਆ ਸੀਗਾ। ਉਦੋਂ ਤੋਂ ਇਹ ਸਿੱਖ ਕੌਮ ਦਾ ਪ੍ਰਚਲਨ ਹੋਇਆ, ਉਹ ਵੀ ਕੱਲ੍ਹ ਦਿਨ ਹੈ। ਔਰ ਉਹਦੇ ਉਪਲਕਸ਼ ਵਿੱਚ ਅੱਜ ਹੀ ਅਸੀਂ ਸਾਰਿਆਂ ਨੂੰ ਵਧਾਈ ਵੀ ਦਿੰਦੇ ਹਾਂ, ਲੋਹੜੀ ਦੀ ਵਧਾਈ, ਸੌਰੀ, ਵਿਸਾਖੀ ਦੀ ਵਧਾਈ ਵੀ ਦਿੰਦੇ ਹਾਂ ਔਰ ਸਾਰੇ ਭੈਣ ਭਰਾਵਾਂ ਨੂੰ ਸ਼ੁਭ ਕਾਮਨਾ ਦਿੰਦੇ ਹਾਂ ਕਿ ਉਹ ਖੁਸ਼ਹਾਲ ਜੀਵਨ ਬਤੀਤ ਕਰਨ ਔਰ ਹਨੂਮਾਨ ਜੀ ਦੀ ਪੂਰੀ ਜਿਹੜੀ ਉਹਨਾਂ ਦੀ ਆਸ਼ੀਰਵਾਦ ਆ, ਉਹ ਪੂਰੀ ਕਾਇਨਾਤ ਦੇ ਉੱਤੇ ਵਰਸਦਾ ਰਹੇ। ਮੈਂ ਸਾਰਿਆਂ ਨੂੰ ਲੱਖ ਲੱਖ ਵਧਾਈ ਪੇਸ਼ ਕਰਨਾ ਮਾਤਾ ਫੁੱਲਾਂ ਵਾਲੀ ਜੀ ਦੇ ਦਰਬਾਰ ਤੋਂ। ਮਾਤਾ ਫੁੱਲਾਂ ਵਾਲੀ ਜੀ ਕੀ! ਮਾਤਾ ਫੁੱਲਾਂ ਵਾਲੀ ਜੀ ਕੀ! ਮਾਤਾ ਫੁੱਲਾਂ ਵਾਲੀ ਜੀ ਕੀ!
ਜੈ ਸ਼੍ਰੀ ਹਨੂੰਮਾਨ ਜੀ। ਮੈਂ ਭਾਰਤ ਭੂਸ਼ਣ ਮਹਾਜਨ ਗੋਗਾ, ਜ਼ਿਲ੍ਹਾ ਅਧਿਅਕਸ਼ ਵਿਸ਼ਵ ਹਿੰਦੂ ਪਰਿਸ਼ਦ ਗੁਰਦਾਸਪੁਰ, ਆਪਣੇ ਵੱਲੋਂ ਤੇ ਆਪਣੇ ਵਿਸ਼ਵ ਹਿੰਦੂ ਪਰਿਸ਼ਦ ਪਰਿਵਾਰ ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ ਤੇ ਪੂਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਮੁਬਾਰਕ ਦਿੰਦਾ। ਔਰ ਹਨੂੰਮਾਨ ਜੀ ਦੀ ਲੀਲਾ ਅਪਰੰਪਾਰ ਹੈ, ਇਹ ਸਾਰੀ ਦੁਨੀਆ ਜਾਣਦੀ ਹੈ। ਹਨੂੰਮਾਨ ਜੀ ਜੀਵਨੀ ਤੋਂ ਸਾਨੂੰ ਕੁਝ ਸਿੱਖਣਾ ਚਾਹੀਦਾ, ਆਪਣੇ ਆਪ ਨੂੰ ਅਪਣਾਉਣਾ ਚਾਹੀਦਾ ਵਾ। ਸੁਣ ਕੇ ਤੇ ਫਿਰ ਦੁਬਾਰਾ ਭੁੱਲ ਜਾਣਾ, ਉਹ ਕੋਈ ਅਕਲਮੰਦੀ ਨਹੀਂ ਹੈਗੀ। ਹਨੂੰਮਾਨ ਜੀ ਐਸੇ ਹੀ ਕਿ ਜਿਨ੍ਹਾਂ ਨੇ ਨਿਸਵਾਰਥ ਹੋ ਕੇ ਭਗਵਾਨ ਰਾਮ ਦੀ ਸੇਵਾ ਕੀਤੀ ਸੀ। ਉਸੇ ਤਰ੍ਹਾਂ ਸਾਨੂੰ ਵੀ ਨਿਸਵਾਰਥ ਹੋ ਕੇ ਸੇਵਾ ਕਰਨੀ ਚਾਹੀਦੀ ਆ, ਭਗਤੀ ਕਰਨੀ ਚਾਹੀਦੀ ਆ। ਅਸੀਂ ਅੱਜ ਲੋਕ ਮੰਦਿਰ 'ਚ ਹੀ ਜਾਂਦੇ ਆ, ਉੱਥੇ ਜਾ ਕੇ ਵੀ ਬਿਜ਼ਨਸ ਕਰਨੇ ਆ, 10-20 ਰੁਪਏ ਚੜ੍ਹਾ ਕੇ ਤੇ ਲੱਖਾਂ ਕਰੋੜਾਂ ਰੁਪਏ ਦੀ ਪ੍ਰਾਪਤੀ ਮੰਗਣੇ ਆ ਤੇ ਬੜੇ ਬੜੀਆਂ ਵੱਡੀਆਂ ਆਸਾਂ ਰੱਖਦੇ ਆ। ਲੇਕਿਨ ਭਗਵਾਨ ਕੋਲੋਂ ਕੁਝ ਮੰਗਣ ਦੀ ਜ਼ਰੂਰਤ ਨਹੀਂ ਹੁੰਦੀ। ਸੁਦਾਮਾ ਭਗਤ ਦੀ ਵੀ ਤੁਸੀਂ ਜਾਣਦੇ ਹੀ ਹੋ, ਉਹਨਾਂ ਦੀ ਕਿੰਨੀ ਗਾੜ੍ਹੀ ਦੋਸਤੀ ਸੀਗੀ ਬਚਪਨ ਦੀ ਕ੍ਰਿਸ਼ਨ ਭਗਵਾਨ ਦੇ ਨਾਲ। ਸਾਡੀ ਤੇ ਉਨੀ ਗਾੜ੍ਹੀ ਦੋਸਤੀ ਨਹੀਂ ਹੈਗੀ, ਲੇਕਿਨ ਉਨੀ ਗਾੜ੍ਹੀ ਦੋਸਤੀ ਸੀ, ਫਿਰ ਵੀ ਉਹਨਾਂ ਨੇ ਭਗਵਾਨ ਕੋਲੋਂ ਸਾਰੀ ਉਮਰ ਕੁਛ ਨਹੀਂ ਮੰਗਿਆ। ਉਹਨੂੰ ਉਹਦੀ ਪਤਨੀ ਨੇ ਮਜਬੂਰ ਵੀ ਕੀਤਾ ਤਾਂ ਉਹ ਕਹਿੰਦਾ, ਮੈਂ ਮੰਗਣਾ ਨਹੀਂ ਹੈਗਾ। ਲੇਕਿਨ ਫਿਰ ਉਹਨੂੰ ਕਿਹਾ, ਚੱਲ ਤੂੰ ਮਿਲ ਹੀ ਆ। ਉਹ ਮਿਲਣ ਕਰਕੇ ਗਿਆ, ਲੇਕਿਨ ਉਹਦੇ ਵਾਰੇ ਨਿਆਰੇ ਹੋ ਗਏ ਉਹਨੂੰ, ਕਿਉਂਕਿ ਅਗਰ ਉਹ ਜੋ ਰੁੱਖੀ ਮਿੱਸੀ ਵੀ ਖਾ ਕੇ ਗੁਜ਼ਾਰਾ ਕਰਦਾ ਸੀ, ਫਿਰ ਵੀ ਖੁਸ਼ੀ, ਉਹ 'ਚ ਸੰਤੋਸ਼ ਸੀ। ਸਾਡੇ 'ਚ ਸੰਤੋਸ਼ ਹੋਣਾ ਚਾਹੀਦਾ। ਬਸ ਮੈਂ ਇੰਨਾ ਹੀ ਕਹਿੰਦਾ ਹੋਇਆ ਆਪਣੀ ਬਾਣੀ ਨੂੰ ਵਿਰਾਮ ਦਿੰਦਾ। ਬੋਲ ਸੀਆਪਤੀ ਰਾਮਚੰਦਰ ਮਹਾਰਾਜ ਕੀ ਜੈ।
ਜੀ ਫੁੱਲਾਂ ਵਾਲੀ ਦੇਵੀ ਮਾਤਾ ਦੇ ਮੰਦਿਰ ਵਿੱਚ ਹਨੂੰਮਾਨ ਜਿਹੜਾ ਹੈ ਉਤਸਵ ਮਨਾਇਆ ਜਾ ਰਿਹਾ, ਜਨਮ ਉਤਸਵ, ਕੀ ਕਹਿਣਾ ਚਾਹੋਗੇ ਇਸ ਉਤਸਵ ਬਾਰੇ?
ਪਹਿਲਾਂ ਤੇ ਜੈ ਸ਼੍ਰੀ ਰਾਮ ਜੀ। ਮੇਰਾ ਨਾਮ ਹੈ ਅਮਨ। ਅੱਜ ਬੜਾ ਭਾਗਾਂ ਵਾਲਾ ਦਿਨ ਹੈਗਾ ਜੇ। ਅੱਜ 12 ਅਪ੍ਰੈਲ 2025 ਤੇ ਹਨੂੰਮਾਨ ਜੀ ਦਾ ਜਨਮ ਉਤਸਵ ਹੈ, ਜਿਹਦੀ ਅਸੀਂ ਕਾਫੀ ਦੇਰ ਦੀ ਉਡੀਕ ਕਰਦੇ ਪਏ ਸੀਗੇ। ਫੁੱਲਾਂ ਵਾਲੀ ਮਾਤਾ ਤੇ ਇੱਥੇ ਬਹੁਤ ਹੀ ਵਧੀਆ ਤਰੀਕੇ ਨਾਲ ਮਨਾਇਆ ਜਾ ਰਿਹਾ ਹੈ। ਇੱਥੇ ਹਨੂੰਮਾਨ ਚਾਲੀਸਾ ਪੜ੍ਹੀ ਜਾ ਰਹੀ ਹੈ। ਹੁਣ ਆਪਣਾ ਸਾਰੇ ਭਜਨ ਕੀਰਤਨ ਕਰ ਰਹੇ ਹੈ ਔਰ ਲੰਗਰ ਦੀ ਵੀ ਕਾਫੀ ਅੱਛੀ ਵਿਵਸਥਾ ਸੀਗੀ ਤੇ ਮੈਂ ਦੇਖਿਆ ਕਾਫੀ ਜਿਹੜੀ ਹੈ ਜਨਤਾ ਲੰਗਰ ਛਕ ਕੇ ਹੁਣ ਇੱਥੇ ਕੀਰਤਨ ਵਿੱਚ ਬੈਠੀ ਹੋਈ ਹੈ ਤੇ ਸਾਰੇ ਹਨੂੰਮਾਨ ਜੀ ਦੇ ਭਜਨ ਵਿੱਚ ਲੀਨ ਹੋਏ ਪਏ ਹੋਏ ਹੈ।
ਕੀ ਮੈਸੇਜ ਦੇਣਾ ਚਾਹੋਗੇ ਸ਼ਹਿਰ ਵਾਸੀਆਂ ਨੂੰ? ਕੀ ਮੈਸੇਜ?
ਇਸ ਵਿੱਚ ਮੇਰਾ ਸਾਰੇ ਸ਼ਹਿਰ ਵਾਸੀਆਂ ਨੂੰ ਇੱਕ ਬਹੁਤ ਹੀ ਅੱਛਾ ਮੈਸੇਜ ਹੈ ਕਿ ਅੱਜ ਹਨੂੰਮਾਨ ਜੀ ਜਨਮ ਉਤਸਵ ਤੇ ਸਾਰਿਆਂ ਨੂੰ ਆਪਣੀ ਜਗ੍ਹਾ ਤੇ ਆਪਣੇ ਜਿਹੜੇ ਲਾਗੇ ਮੰਦਿਰ ਵਿੱਚ ਜਾ ਕੇ ਹਨੂੰਮਾਨ ਚਾਲੀਸਾ ਦਾ ਪਾਠ ਕਰਨਾ ਚਾਹੀਦਾ ਹੈ ਔਰ ਭਜਨ ਕੀਰਤਨ ਕਰਨਾ ਚਾਹੀਦਾ ਹੈ, ਕਿਉਂਕਿ ਹਨੂੰਮਾਨ ਜੀ ਇੱਕ ਇਸ ਤਰ੍ਹਾਂ ਦੇ ਵਿਅਕਤੀਤਵ ਹੈਗੇ ਆ ਜਿਹੜੇ ਹਿੰਦੂ ਸਮਾਜ ਵਿੱਚ ਜਿਨ੍ਹਾਂ ਦਾ